ਸੋ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਹੈ, ਕਿਉਂਕਿ ਇਹ ਮਾਮਲਾ ਹੈ ਪੰਜਾਬ ਪੁਲਿਸ ਦੇ ਨਾਲ ਜੁੜਿਆ ਹੋਇਆ। ਤੁਹਾਨੂੰ ਦੱਸ ਦਈਏ ਕਿ ਹਰਚਰਨ ਸਿੰਘ ਭੁੱਲਰ, ਜੋ ਕਿ DIG ਰੇਂਜ ਰੋਪੜ ਦੇ ਵੱਡੇ ਪਦ ਤੇ ਤੈਨਾਤ ਸੀਗੇ, ਉਹਨਾਂ ਨੂੰ ਅੱਜ CBI ਨੇ ਅਰੈਸਟ ਕਰ ਲਿੱਤਾ ਗਿਆ। ਸੋ CBI ਨੇ ਅਰੈਸਟ ਕਰਕੇ ਹੁਣ ਤੱਕ ਜੋ ਸਾਨੂੰ ਜਾਣਕਾਰੀ ਮਿਲੀ ਹੈ, ਪੰਚਕੂਲਾ ਉਸ ਨੂੰ ਲੈ ਗਏ ਹੋਏ ਨੇ। ਹਰਿਆਣਾ ਦੇ ਵਿੱਚ ਪੰਚਕੂਲਾ ਸਥਿਤ ਹੈ। ਪੰਜਾਬ ਤੋਂ ਅਰੈਸਟ ਪਈ ਹੈ ਔਰ ਉਹਨਾਂ ਨੂੰ ਇਸ ਟਾਈਮ ਪੰਚਕੂਲੇ ਜਾ ਕੇ ਕਸਟਡੀ ਦੇ ਵਿੱਚ ਰੱਖਿਆ ਹੋਇਆ। ਸੋ ਤੁਹਾਨੂੰ ਦੱਸ ਦਈਏ ਕਿ ਹਰਚਰਨ ਸਿੰਘ ਭੁੱਲਰ ਇੱਕ ਪੰਜਾਬ ਪੁਲਿਸ ਦੇ ਵੱਡੇ ਅਫਸਰ ਸੀਗੇ। ਚਾਹੇ ਬਿਕਰਮਜੀਤ ਸਿੰਘ ਮਜੀਠੀਏ ਦੀ ਸਿੱਟ ਦੇ ਸਿਸਟਮ ਹੋਵੇ, ਉਹਦੇ ਵਿੱਚ ਵੀ ਉਹ ਮੈਂਬਰ ਰਹੇ, ਚਾਹੇ ਯੁੱਧ ਨਸ਼ੇ ਵਿਰੁੱਧ ਜੋ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਸੀ ਨਸ਼ਿਆਂ ਨੂੰ ਲੈ ਕੇ, ਉਹਦੇ ਵਿੱਚ ਵੀ ਉਹਨਾਂ ਨੇ ਬਹੁਤ ਵੱਡਾ ਪਾਰਟ ਪਲੇ ਕੀਤਾ ਸੀ। ਸੋ ਇੱਕ ਵੱਡੇ ਪੰਜਾਬ ਪੁਲਿਸ ਦੇ ਅਫਸਰ ਦੇ ਨਾਮ ਤੋਂ ਪੰਜਾਬ ਦੇ ਵਿੱਚ ਜਾਣੇ ਜਾਂਦੇ ਸੀ, ਪਰ ਅੱਜ CBI ਦੀ ਗ੍ਰਿਫਤ ਦੇ ਵਿੱਚ ਨੇ ਉਹ ਤਾਂ ਨੇ। ਤੁਹਾਨੂੰ ਦੱਸ ਦੇ ਵੀ ਉਹਨਾਂ ਤੇ ਇਲਜ਼ਾਮ ਲੱਗੇ ਨੇ। ਫਤਿਹਗੜ੍ਹ ਸਾਹਿਬ ਦਾ ਕੋਈ ਵਪਾਰੀ ਹੈ, ਉਸਨੇ ਉਹਨਾਂ ਤੇ ਇਲਜ਼ਾਮ ਲਾਏ ਨੇ ਵੀ ਮੇਰੇ ਤੋਂ ਇਹਨਾਂ ਨੇ ਪੰਜ ਲੱਖ ਰੁਪਏ ਦੀ ਰਿਸ਼ਵਤ ਹੈ ਉਹ ਜਿਹੜੀ ਮੇਰੇ ਤੋਂ ਡਿਮਾਂਡ ਕੀਤੀ ਗਈ ਹੈ, ਔਰ ਇਹਦੇ ਕਰਕੇ CBI ਨੇ ਜਿਹੜਾ ਉਹਨਾਂ ਨੂੰ ਅਰੈਸਟ ਕੀਤਾ। ਔਰ ਕਿਤੇ ਨਾ ਕਿਤੇ ਬਹੁਤ ਵੱਡਾ ਮਾਮਲਾ ਹੈ, ਪੰਜਾਬ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ। ਸਰਕਾਰ ਕਿਤੇ ਨਾ ਕਿਤੇ ਆਪਣੇ ਆਪ ਨੂੰ ਕਹਿ ਰਹੀ ਵੀ ਅਸੀਂ ਭ੍ਰਸ਼ਟਾਚਾਰ ਜਿਹੜਾ ਉਹ ਪੰਜਾਬ ਦੇ ਵਿੱਚੋਂ ਖਾਤਮਾ ਕਰਕੇ ਹਟਾਂਗੇ, ਪਰ ਅਗਰ ਪੰਜਾਬ ਪੁਲਿਸ ਦੇ ਐਡੇ ਵੱਡੇ ਅਫਸਰ ਦਾ ਨਾਮ ਪੈਸੇ ਲੈਣ ਦੇ ਵਿੱਚ ਆ ਰਿਹਾ ਤੇ ਪੰਜਾਬ ਦੇ ਵਿੱਚ ਇਹ ਇੱਕ ਬਹੁਤ ਵੱਡੀ ਗੱਲ ਹੈ।